ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਪੰਜਾਬੀ ਸਿੰਗਰ Rajvir Jawanda ਨੂੰ ਲੈ ਕੇ ਹਸਪਤਾਲ ਦੇ ਵੱਲੋਂ ਜੋ ਆ ਇੱਕ ਨਵੀਂ Update, ਨਵਾਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। Rajvir Jawanda ਜੋ ਕਿ ਬੱਦੀ ਦੇ ਵਿੱਚ ਉਹਨਾਂ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਅੱਜ ਸੱਤਵਾਂ ਦਿਨ ਹੈ, ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ, ਜਿਸ ਨੂੰ ਲੈ ਕੇ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇੱਕ ਨਵਾਂ ਮੈਡੀਕਲ ਬੁਲੇਟਿਨ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਇਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਨਵੀਂ Update ਨਹੀਂ ਹੈ, ਕੋਈ ਵੀ ਨਵਾਂ ਸੁਧਾਰ ਨਹੀਂ ਆਇਆ, ਹਾਲਾਤ ਪਹਿਲੇ ਵਰਗੇ ਹੀ ਨੇ, ਉਹਨਾਂ ਦੀ ਸਿਚੁਏਸ਼ਨ ਕ੍ਰਿਟੀਕਲ ਹੈ। ਤੇ ਦੱਸ ਦਈਏ ਕਿ ਜੋ ਕੱਲ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਸੇਮ ਹੀ ਉਹਨਾਂ ਦੇ ਵੱਲੋਂ ਕਹਿਣਾ ਵੀ ਸੇਮ ਰਿਪੋਰਟ ਉਹਨਾਂ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਦੀਆਂ ਟੀਮਾਂ ਉਹਨਾਂ ਦੀ ਦੇਖਭਾਲ ਕਰ ਰਹੀਆਂ ਨੇ। ਨਿਊਰੋਲੋਜੀਕਲ ਜੋ ਕੰਡੀਸ਼ਨ ਹੈ ਹਾਲੇ ਵੀ ਕ੍ਰਿਟੀਕਲ ਹੈ, ਕਿਉਂਕਿ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਤੇ ਉਸੇ ਦੌਰਾਨ ਉਹਨਾਂ ਦੇ ਬ੍ਰੇਨ ਦੇ ਵਿੱਚ ਤੇ ਸਪਾਈਨਲ ਕੋਰਡ ਦੇ ਵਿੱਚ ਇੰਜਰੀਜ਼ ਹੋਈਆਂ ਸੀ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਜੋ ਸੱਟਾਂ ਲੱਗੀਆਂ ਸੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ। ਅੱਜ ਸੱਤਵਾਂ ਦਿਨ ਹੈ, ਸੱਤਵੇਂ ਦਿਨ ਵੀ ਉਹਨਾਂ ਦੀ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਹਾਲਾਂਕਿ ਇਹ ਵੀ ਸਾਹਮਣੇ ਆਇਆ ਕਿ ਉਹਨਾਂ ਦੀ ਹਾਰਟ ਬੀਟ ਜੋ ਆ ਸਟੇਬਲ ਹੈ ਤੇ ਬਾਡੀ ਵੀਕ ਹੋ ਚੁੱਕੀ ਹੈ, ਜਿਸ ਕਰਕੇ ਉਹਨਾਂ ਦੀ ਬਾਡੀ ਦੇ ਵਿੱਚ ਔਰ ਮੂਵਮੈਂਟ ਨਹੀਂ ਹੈ, ਨਾਜ਼ੁਕ ਹੈ। ਔਰ ਦੱਸ ਦਈਏ ਕਿ ਜੋ ਬੁਲੇਟਿਨ ਹੈ ਉਸ ਦੇ ਵਿੱਚ ਕਿਹਾ ਗਿਆ ਹੈ ਕਿ ਕੰਡੀਸ਼ਨ ਕ੍ਰਿਟੀਕਲ ਹੈ, ਕਿਉਂਕਿ ਉਹਨਾਂ ਨੂੰ ਵੈਂਟੀਲੇਟਰ ਦੇ ਸਪੋਰਟ ਦੇ ਉੱਤੇ ਹੀ ਰੱਖਿਆ ਗਿਆ ਹੈ। ਤੇ ਬੁਲੇਟਿਨ ਦੇ ਵਿੱਚ ਇਹੀ ਸਭ ਕੁਝ ਦੱਸਿਆ ਗਿਆ ਹੈ, ਜੋ ਕੱਲ ਦੱਸਿਆ ਗਿਆ ਸੀਗਾ। ਅੱਜ ਜੋ ਸੱਤਵਾਂ ਦਿਨ ਹੈ ਜਿੱਥੇ ਉਹਨਾਂ ਨੂੰ ਫੋਰਟਿਸ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀਗਾ। ਤੇ ਦੱਸ ਦਈਏ ਕਿ ਬਹੁਤ ਸਾਰੇ ਕਲਾਕਾਰ ਉਹਨਾਂ ਨੂੰ ਮਿਲਣ ਆ ਰਹੇ ਆ। ਹੰਸਰਾਜ ਹੰਸ ਜੀ ਪਹੁੰਚੇ ਸੀਗੇ, ਇਸ ਤੋਂ ਇਲਾਵਾ ਪੁਖਰਾਜ ਭੱਲਾ ਵੀ ਉਹਨਾਂ ਦੀ ਹਾਲਚਾਲ ਪੁੱਛਣ ਦੇ ਲਈ ਪਹੁੰਚੇ ਹੈ, ਕੁਲਵਿੰਦਰ ਬਿੱਲਾ ਵੀ ਉਹਨਾਂ ਨੂੰ ਮਿਲ ਕੇ ਜਾ ਚੁੱਕੇ ਹੈ। ਇਸ ਤੋਂ ਇਲਾਵਾ ਗੁਰਲੇਜ਼ ਅਖਤਰ ਤੇ ਉਹਨਾਂ ਦੇ ਹਸਬੈਂਡ ਕੁਲਵਿੰਦਰ ਕੈਲੀ ਵੀ ਇੱਥੇ ਪਹੁੰਚੇ ਹੈ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਜਦੋਂ ਮਿਲ ਕੇ ਆਉਂਦੇ ਆ Rajvir Jawanda ਨੂੰ ਤਾਂ ਉਹਨਾਂ ਨੂੰ ਲੱਗਦਾ ਹੀ ਨਹੀਂ ਹੈ ਕਿ ਉਹ ਬਿਮਾਰ ਨੇ, ਇੱਦਾਂ ਲੱਗਦਾ ਕਿ ਜਿਵੇਂ ਹੁਣੇ ਹੀ ਉੱਠ ਕੇ ਬੈਠ ਜਾਣਗੇ। ਤੇ ਉੱਥੇ ਹੰਸਰਾਜ ਹੰਸ ਜੀ ਦਾ ਵੀ ਕਹਿਣਾ ਸੀ ਕਿ ਮੈਂ ਉਹਨਾਂ ਨੂੰ ਕਦੇ ਮਿਲਿਆ ਤਾਂ ਨਹੀਂ ਹੈ, ਪਰ ਅੱਜ ਜਦੋਂ ਮਿਲਿਆ ਤਾਂ ਉਸ ਨੂੰ ਦੇਖ ਕੇ ਬਹੁਤ ਵਧੀਆ ਲੱਗਾ। ਉਹ ਬਹੁਤ ਜ਼ਿਆਦਾ ਫੱਬਦਾ ਆ, ਉਹ ਨੌਜਵਾਨ ਮੁੰਡਾ ਸੀ ਤੇ ਉਹਨਾਂ ਦੇ ਕਹਿਣਾ ਸੀਗਾ ਕਿ ਹਰ ਕਿਸੇ ਨੂੰ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਅਰਦਾਸਾਂ ਦਾ ਮੁੱਲ ਜ਼ਰੂਰ ਪੈਂਦਾ ਹੈ ਤੇ ਕੋਈ ਨਾ ਕੋਈ ਚਮਤਕਾਰ ਹੋਵੇਗਾ। ਜੋ Rajvir Jawanda ਹੈ ਇੱਕ ਵਾਰ ਫਿਰ ਠੀਕ ਹੋਣਗੇ, ਲੋਕਾਂ ਦੇ ਵਿੱਚ ਵਿਚਰਨਗੇ, ਅਖਾੜੇ ਲਗਾਉਣਗੇ। ਤਾਂ ਇਹੀ ਸਭ ਦੇ ਵੱਲੋਂ ਜੋ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਪੰਜਾਬੀ ਸਿੰਗਰ Rajvir Jawanda ਨੂੰ ਲੈ ਕੇ ਹਸਪਤਾਲ ਦੇ ਵੱਲੋਂ ਜੋ ਆ ਇੱਕ ਨਵੀਂ Update, ਨਵਾਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। Rajvir Jawanda ਜੋ ਕਿ ਬੱਦੀ ਦੇ ਵਿੱਚ ਉਹਨਾਂ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਅੱਜ ਸੱਤਵਾਂ ਦਿਨ ਹੈ, ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ, ਜਿਸ ਨੂੰ ਲੈ ਕੇ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇੱਕ ਨਵਾਂ ਮੈਡੀਕਲ ਬੁਲੇਟਿਨ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਇਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਨਵੀਂ Update ਨਹੀਂ ਹੈ, ਕੋਈ ਵੀ ਨਵਾਂ ਸੁਧਾਰ ਨਹੀਂ ਆਇਆ, ਹਾਲਾਤ ਪਹਿਲੇ ਵਰਗੇ ਹੀ ਨੇ, ਉਹਨਾਂ ਦੀ ਸਿਚੁਏਸ਼ਨ ਕ੍ਰਿਟੀਕਲ ਹੈ। ਤਾਂ ਦੱਸ ਦਈਏ ਕਿ ਜੋ ਕੱਲ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਸੇਮ ਹੀ ਉਹਨਾਂ ਦੇ ਵੱਲੋਂ ਕਹਿਣਾ ਵੀ ਸੇਮ ਰਿਪੋਰਟ ਉਹਨਾਂ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਦੀਆਂ ਟੀਮਾਂ ਉਹਨਾਂ ਦੀ ਦੇਖਭਾਲ ਕਰ ਰਹੀਆਂ ਨੇ। ਨਿਊਰੋਲੋਜੀਕਲ ਜੋ ਕੰਡੀਸ਼ਨ ਹੈ, ਹਾਲੇ ਵੀ ਕ੍ਰਿਟੀਕਲ ਹੈ, ਕਿਉਂਕਿ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਤੇ ਉਸੇ ਦੌਰਾਨ ਉਹਨਾਂ ਦੇ ਬ੍ਰੇਨ ਦੇ ਵਿੱਚ ਤੇ ਸਪਾਈਨਲ ਕੋਰਡ ਦੇ ਵਿੱਚ ਇੰਜਰੀਜ਼ ਹੋਈਆਂ ਸੀ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਜੋ ਸੱਟਾਂ ਲੱਗੀਆਂ ਸੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ। ਅੱਜ ਸੱਤਵਾਂ ਦਿਨ ਹੈ, ਸੱਤਵੇਂ ਦਿਨ ਵੀ ਉਹਨਾਂ ਦੀ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਹਾਲਾਂਕਿ ਇਹ ਵੀ ਸਾਹਮਣੇ ਆਇਆ ਕਿ ਉਹਨਾਂ ਦੀ ਹਾਰਟ ਬੀਟ ਜੋ ਆ ਸਟੇਬਲ ਹੈ ਤੇ ਬਾਡੀ ਵੀਕ ਹੋ ਚੁੱਕੀ ਹੈ, ਜਿਸ ਕਰਕੇ ਉਹਨਾਂ ਦੀ ਬਾਡੀ ਦੇ ਵਿੱਚ ਔਰ ਮੂਵਮੈਂਟ ਨਹੀਂ ਹੈ, ਨਾਜ਼ੁਕ ਹੈ। ਔਰ ਦੱਸ ਦਈਏ ਕਿ ਜੋ ਬੁਲੇਟਿਨ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਕੰਡੀਸ਼ਨ ਕ੍ਰਿਟੀਕਲ ਹੈ, ਕਿਉਂਕਿ ਉਹਨਾਂ ਨੂੰ ਵੈਂਟੀਲੇਟਰ ਦੇ ਸਪੋਰਟ ਦੇ ਉੱਤੇ ਹੀ ਰੱਖਿਆ ਗਿਆ ਹੈ। ਤੇ ਬੁਲੇਟਿਨ ਦੇ ਵਿੱਚ ਇਹੀ ਸਭ ਕੁਝ ਦੱਸਿਆ ਗਿਆ ਹੈ, ਜੋ ਕੱਲ ਦੱਸਿਆ ਗਿਆ ਸੀਗਾ। ਅੱਜ ਜੋ ਸੱਤਵਾਂ ਦਿਨ ਹੈ, ਜਿੱਥੇ ਉਹਨਾਂ ਨੂੰ ਫੋਰਟਿਸ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀਗਾ। ਤੇ ਦੱਸ ਦਈਏ ਕਿ ਬਹੁਤ ਸਾਰੇ ਕਲਾਕਾਰ ਉਹਨਾਂ ਨੂੰ ਮਿਲਣ ਆ ਰਹੇ ਆ। ਹੰਸਰਾਜ ਹੰਸ ਜੀ ਪਹੁੰਚੇ ਸੀਗੇ, ਇਸ ਤੋਂ ਇਲਾਵਾ ਪੁਖਰਾਜ ਭੱਲਾ ਵੀ ਉਹਨਾਂ ਦੀ ਹਾਲਚਾਲ ਪੁੱਛਣ ਦੇ ਲਈ ਪਹੁੰਚੇ ਆ। ਕੁਲਵਿੰਦਰ ਬਿੱਲਾ ਵੀ ਉਹਨਾਂ ਨੂੰ ਮਿਲ ਕੇ ਜਾ ਚੁੱਕੇ ਆ। ਇਸ ਤੋਂ ਇਲਾਵਾ ਗੁਰਲੇਜ਼ ਅਖਤਰ ਤੇ ਉਹਨਾਂ ਦੇ ਹਸਬੈਂਡ ਕੁਲਵਿੰਦਰ ਕੈਲੀ ਵੀ ਇੱਥੇ ਪਹੁੰਚੇ ਆ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਜਦੋਂ ਮਿਲ ਕੇ ਆਉਂਦੇ ਆ Rajvir Jawanda ਨੂੰ, ਤਾਂ ਉਹਨਾਂ ਨੂੰ ਲੱਗਦਾ ਹੀ ਨਹੀਂ ਹੈ ਕਿ ਉਹ ਬਿਮਾਰ ਨੇ, ਇੱਦਾਂ ਲੱਗਦਾ ਕਿ ਜਿਵੇਂ ਹੁਣੇ ਹੀ ਉੱਠ ਕੇ ਬੈਠ ਜਾਣਗੇ। ਤੇ ਉੱਥੇ ਹੰਸਰਾਜ ਹੰਸ ਜੀ ਦਾ ਵੀ ਕਹਿਣਾ ਸੀ ਕਿ ਮੈਂ ਉਹਨਾਂ ਨੂੰ ਕਦੇ ਮਿਲਿਆ ਤਾਂ ਨਹੀਂ ਹੈ, ਪਰ ਅੱਜ ਜਦੋਂ ਮਿਲਿਆ ਤਾਂ ਉਸ ਨੂੰ ਦੇਖ ਕੇ ਬਹੁਤ ਵਧੀਆ ਲੱਗਾ। ਉਹ ਬਹੁਤ ਜ਼ਿਆਦਾ ਫੱਬਦਾ ਆ, ਉਹ ਨੌਜਵਾਨ ਮੁੰਡਾ ਸੀ। ਤੇ ਉਹਨਾਂ ਦਾ ਕਹਿਣਾ ਸੀਗਾ ਕਿ ਹਰ ਕਿਸੇ ਨੂੰ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਅਰਦਾਸਾਂ ਦਾ ਮੁੱਲ ਜ਼ਰੂਰ ਪੈਂਦਾ ਹੈ ਤੇ ਕੋਈ ਨਾ ਕੋਈ ਚਮਤਕਾਰ ਹੋਵੇਗਾ। ਜੋ Rajvir Jawanda ਹੈ, ਇੱਕ ਵਾਰ ਫਿਰ ਠੀਕ ਹੋਣਗੇ, ਲੋਕਾਂ ਦੇ ਵਿੱਚ ਵਿਚਰਨਗੇ, ਅਖਾੜੇ ਲਗਾਉਣਗੇ। ਤਾਂ ਇਹੀ ਸਭ ਦੇ ਵੱਲੋਂ ਜੋ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ।